ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਥੀਓ, ਜਿਵੇਂ ਲਗਾਤਾਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਨੇਕ ਸਿੰਘ, ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ, ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਅੰਮ੍ਰਿਤਸਰ ਵਾਲੇ, ਗੁਰੂ ਗਿਆਨ ਨਾਥ ਵਾਲਮਿਕੀ ਧਰਮ ਸਮਾਜ ਪਵਨ ਵਾਲਮਿਕੀ ਤੀਰਥ ਦੇ ਸਰਪ੍ਰਸਤ, ਉਹਨਾਂ ਦੇ ਹੁਕਮਾਂ ਅਨੁਸਾਰ ਸਾਡੇ ਛੋਟੇ ਵੀਰ ਵਿੱਕੀ ਪਰੋਚਾ ਜੀ, ਗਮੀ ਕਲਿਆਣ ਜੀ, ਬਨੀ ਨਾਭੇ ਤੋਂ ਟੀਪੂ ਕੇਸਲਾ ਜੀ, ਨਚਕਾਣੀ ਸਾਹਿਬ ਤੇ ਹੋਰ ਵੀ ਸਮੂਹ ਜਥੇਬੰਦੀਆਂ ਦੇ ਆਗੂ ਜੋ ਕਿ ਐਕਸ਼ਨ ਕਮੇਟੀ ਦੇ ਵਿੱਚ ਸਮਾਜ ਭਲਾਈ ਦੇ ਕੰਮਾਂ ਨੂੰ ਅੱਗੇ ਲੈ ਕੇ ਚੱਲੇ ਹੋਏ ਨੇ। ਇਸੇ ਲੜੀ ਨੂੰ ਤੋਰਦੇ ਹੋਏ ਜਿਵੇਂ ਮੋਹਾਲੀ ਦੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੋਇਆ ਸੀ, ਉਹਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਸੀ ਸਮਾਜ ਦਾ, ਸਮਾਜ ਦੇ ਆਗੂਆਂ ਦਾ, ਧਾਰਮਿਕ, ਸਮਾਜਿਕ ਤੇ ਅੰਬੇਡਕਰ ਜਥੇਬੰਦੀਆਂ ਦਾ। ਉਸੇ ਲੜੀ ਨੂੰ ਅੱਗੇ ਲਿਜਾਂਦੇ ਹੋਏ ਸਾਡੇ ਸਤਿਕਾਰਯੋਗ ਪ੍ਰੋਫੈਸਰ ਹਰਨੇਕ ਸਿੰਘ ਜੀ ਨੇ ਇੱਕ ਬੀੜਾ ਹੋਰ ਚੱਕਿਆ ਹੈ, ਜਿਹੜਾ ਕਿ ਗਿਆਰਾਂ ਅਗਸਤ ਸਮਾਂ ਸਵੇਰੇ ਦਸ ਵਜੇ ਧੂਰੀ ਕੱਕੜਵਾਲ ਚੌਂਕ ਦੇ ਵਿੱਚ ਜਿਹੜਾ ਬਹੁਤ ਵੱਡਾ ਪੰਜਾਬ ਪੱਧਰ ਤੇ ਧਰਨਾ ਲੱਗਣ ਜਾ ਰਿਹਾ ਹੈ, ਕਿਉਂਕਿ ਸਾਡੇ ਐਸਸੀ ਜਾਅਲੀ ਸਰਟੀਫਿਕੇਟ ਬਣਾ ਕੇ ਜਿਨ੍ਹਾਂ ਨੇ ਸਰਕਾਰੀ ਨੌਕਰੀਆਂ ਕੀਤੀਆਂ ਸੀ, ਕਰਕੇ ਰਿਟਾਇਰ ਹੋ ਗਏ ਜਾਂ ਕਰ ਰਹੇ ਨੇ, ਉਹਨਾਂ ਦੇ ਉੱਤੇ ਸਖਤ ਐਕਸ਼ਨ ਦੇ ਵਿੱਚ ਸਰਕਾਰ ਨੂੰ ਜਗਾਉਣ ਦੇ ਲਈ ਇੱਕ ਬਹੁਤ ਵੱਡਾ ਜਿਹੜਾ ਵਿਸ਼ਾਲ ਧਰਨਾ ਜਿਹੜਾ ਲੱਗਣ ਜਾ ਰਿਹਾ ਹੈ। ਤੇ ਨਾਲ ਹੀ ਜਿਹੜੇ ਲੋਕ ਸਾਡੇ ਜਾਅਲੀ ਸਰਟੀਫਿਕੇਟ ਬਣਾ ਕੇ ਪਿੰਡਾਂ ਦੇ ਵਿੱਚ, ਨਰੇਗਾ ਕਾਰਡਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ, ਸਾਡੇ ਸਤਿਕਾਰਯੋਗ ਗਰੀਬ ਲੋਕਾਂ ਦੇ ਪੈਸੇ ਜੌਬ ਕਾਰਡ ਬਣਵਾ ਕੇ ਘਰੇ ਬਹਿ ਕੇ ਖਾਤਿਆਂ ਦੇ ਵਿੱਚ ਪਵਾਏ ਹੋਏ ਨੇ, ਜਾਂ ਜਿਹੜੇ ਲੋਕ ਸਾਡੇ ਨਾਂ ਤੇ ਕਣਕਾਂ ਖਾ ਰਹੇ ਨੇ ਜਾਂ ਸਾਡੇ ਨਾਂ ਤੇ ਵਜ਼ੀਫੇ ਖਾ ਰਹੇ ਨੇ। ਵੈਸੇ ਤਾਂ ਇਹਨਾਂ ਲੋਕਾਂ ਨੂੰ ਸਾਡੀ ਜਾਤ ਤੋਂ ਬਹੁਤ ਨਫ਼ਰਤ ਹੈ, ਸਾਡੀ ਬਰਾਦਰੀ ਦੇ ਨਾਮ ਤੋਂ ਨਫ਼ਰਤ ਹੈ, ਪਰ ਜਦੋਂ ਸਾਡੇ ਹੱਕ ਖਾਂਦੇ ਨੇ ਉਦੋਂ ਇਹਨਾਂ ਨੂੰ ਕਿਸੇ ਚੀਜ਼ ਤੋਂ ਮੁਸ਼ਕ ਨਹੀਂ ਆਉਂਦੀ, ਕਦੇ ਕੋਈ ਨਫ਼ਰਤ ਨਹੀਂ ਆਉਂਦੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਵੇਂ ਸਰਕਾਰ ਨੇ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਘੱਟ ਕਰੀ ਹੈ, ਐਸਸੀ ਕਮਿਸ਼ਨਾਂ ਦਾ ਟਰਮ ਆ ਜਿਹੜੀ ਦਸ ਪੰਜ ਸਾਲ ਤੋਂ ਜਿਹੜੀ ਤਿੰਨ ਸਾਲ ਦੀ ਕਰੀ ਆ, ਜਾਂ ਸਾਡੇ ਐਸਸੀ ਕਮਿਸ਼ਨਾਂ ਦਾ ਜਿਹੜਾ ਦੌਰਾ ਸੀਗਾ, ਜਿੱਥੇ ਵੀ ਐਸਸੀ ਭਾਈਚਾਰੇ ਨਾਲ ਧੱਕਾ ਹੁੰਦਾ ਸੀ, ਉਹ ਦੌਰਾ ਜਿਹੜਾ ਮੈਂਬਰਾਂ ਦਾ ਬੰਦ ਕੀਤਾ ਗਿਆ, ਜਾਂ ਸੀਵਰਮੈਨ, ਸਫਾਈ ਕਰਮਚਾਰੀ, ਹੋਰ ਵੀ ਜਿਹੜੀਆਂ ਜਿਵੇਂ ਜ਼ਮੀਨ ਸਾਡੇ ਹੱਕ ਦੀ ਆ ਪਿੰਡਾਂ ਦੇ ਵਿੱਚ, ਉਹ ਮਾਰੀਆਂ ਗਈਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਵਿਸ਼ਾਲ ਪੱਧਰ ਤੇ ਪੰਜਾਬ ਦਾ ਧਰਨਾ ਜਿਹੜਾ ਉੱਥੇ ਲੱਗਣ ਜਾ ਰਿਹਾ ਹੈ। ਸੋ ਗਿਆਰਾਂ ਅਗਸਤ ਕੱਕੜਵਾਲ ਚੌਂਕ ਦੇ ਵਿੱਚ ਮੇਰੀ ਹੱਥ ਜੋੜ ਕੇ ਸਮੂਹ ਸਮਾਜਿਕ, ਧਾਰਮਿਕ ਅੰਬੇਡਕਰ ਜਥੇਬੰਦੀਆਂ ਨੂੰ ਬੇਨਤੀ ਆ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਹੋ, ਤਾਂ ਆਪਣੇ ਪਰਿਵਾਰਾਂ ਸਮੇਤ ਦਸ ਵਜੇ ਗਿਆਰਾਂ ਅਗਸਤ ਨੂੰ ਕੱਕੜਵਾਲ ਚੌਕ ਧੂਰੀ ਵਿਖੇ ਪਹੁੰਚੋ। ਸਾਰੀਆਂ ਜਥੇਬੰਦੀਆਂ ਉੱਥੇ ਇਕੱਠੀਆਂ ਹੋ ਕੇ ਜਿਹੜਾ ਸੁੱਤੀ ਪਈ ਸਰਕਾਰਾਂ, ਸੁੱਤੇ ਪਏ ਸਿਸਟਮ ਨੂੰ ਜਗਾਉਣ ਵਾਸਤੇ ਜਾ ਰਹੇ ਆ, ਕਿਉਂਕਿ ਸਾਡੇ ਲੋਕਾਂ ਦੀ ਜਿਹੜੀ ਸੁਣਵਾਈ ਆ ਉਹ ਬਹੁਤ ਘੱਟ ਹੋ ਰਹੀ ਆ। ਕਿਉਂਕਿ ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀ ਕਿ ਜਿਨ੍ਹਾਂ ਨੇ ਐਸਸੀ ਸਰਟੀਫਿਕੇਟ ਬਣਾਏ ਹੋਏ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ, ਪਰ ਸਾਰੀਆਂ ਗੱਲਾਂ ਹੀ ਸੀਗੀਆਂ, ਕੋਈ ਕਾਰਵਾਈ ਨਹੀਂ ਹੋਈ ਸਾਡੇ ਲੋਕਾਂ ਦੇ ਖਿਲਾਫ। ਜਿਹੜਾ ਸਰਕਾਰ ਵੀ ਇਸ ਟਾਈਮ ਚੱਲ ਰਹੀ ਆ, ਇਸੇ ਚੀਜ਼ ਨੂੰ ਲੈ ਕੇ ਜਿਹੜਾ ਉੱਥੇ ਪ੍ਰੋਫੈਸਰ ਹਰਨੇਕ ਸਿੰਘ ਜੀ, ਸੰਤ ਬਾਬਾ ਨਛੱਤਰ ਸ਼ੇਰਗਿੱਲ ਜੀ ਤੇ ਸਾਡੀ ਸਮੁੱਚੀ ਐਕਸ਼ਨ ਕਮੇਟੀ, ਇਹ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈਗਾ। ਸੋ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਵੱਧ ਚੜ੍ਹ ਕੇ ਹਿੱਸਾ ਪਾਈਏ, ਆਪਣੇ ਹੱਕਾਂ ਦੀ ਆਵਾਜ਼ ਚੱਕੀਏ। ਕਹਿੰਦੇ, "ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।" ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਥੀਓ, ਆਪਣੇ ਸਾਥੀਆਂ ਸਮੇਤ ਵੱਧ ਚੜ੍ਹ ਕੇ ਪਹੁੰਚੀਏ। ਇੱਕ ਦਿਨ ਦਾ ਧਰਨਾ, ਇਸ ਤੋਂ ਬਾਅਦ ਜੇ ਲੋੜ ਪਈ ਤਾਂ ਵੱਡੇ ਪੱਧਰ ਤੇ ਜਿਹੜਾ ਪੰਜਾਬ ਪੱਧਰ ਤੇ ਆਪਾਂ ਧਰਨਾ ਲਗਾਵਾਂਗੇ। ਪਰ ਇਸ ਧਰਨੇ ਨੂੰ ਕਾਮਯਾਬ ਬਣਾਉਣ ਵਾਸਤੇ ਅਸੀਂ ਸਾਰੇ ਇਕਮੁੱਠ ਹੋ ਕੇ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਦਿਖਾਈਏ, ਤਾਂ ਜੋ ਮਾੜਾ ਸਿਸਟਮ, ਮਾੜੀਆਂ ਸਰਕਾਰਾਂ ਸਾਡੇ ਹੱਕਾਂ ਦੀ ਗੱਲ ਕਰਨ। ਜੈ ਭੀਮ, ਜੈ।
ਜੈ ਭਾਰਤ।